ਇਸ ਟੌਪਿਕ ਦੇ ਉੱਤੇ ਮੈਂ ਪਹਿਲਾਂ ਵੀ ਵੀਡੀਓ ਬਣਾਈ ਸੀ ਤੇ ਹੁਣ ਫੇਰ ਵੀਡੀਓ ਬਣਾਉਣ ਲੱਗਿਆ, ਕਿਉਂਕਿ ਇੱਕੋ ਹੀ ਸਵਾਲ ਲੋਕਾਂ ਦਾ ਵਾਰ-ਵਾਰ ਆ ਰਿਹਾ। ਸ਼ਾਇਦ ਉਹ ਵੀਡੀਓ ਨਹੀਂ ਵੀ ਦੇਖ ਰਹੇ ਜਾਂ ਵੀਡੀਓ ਉਹਨਾਂ ਤੱਕ ਪਹੁੰਚ ਨਹੀਂ ਰਹੀ, ਜਾਂ ਫਿਰ ਆਪਣੀ ਨਵੀਂ ਆਡੀਅੰਸ ਆ ਪੁਰਾਣੀਆਂ ਵੀਡੀਓ ਨਹੀਂ ਦੇਖ ਰਹੀ ਆਪਣੀਆਂ। ਤਾਂ ਮੈਂ ਚਾਹੁੰਦਾ ਪੁਰਾਣੀਆਂ ਵੀਡੀਓ ਵੀ ਦੇਖਿਆ ਕਰੋ, ਤੁਸੀਂ ਨਵੀਆਂ ਵੀਡੀਓ ਦੇਖਦੇ ਹੋ, ਜੇ ਵਧੀਆ ਲੱਗਦੀ ਆ ਤਾਂ ਪੁਰਾਣੀਆਂ ਵੀਡੀਓ ਵੀ ਦੇਖਿਆ ਕਰੋ। ਬਾਈ ਜੀ, ਇਹ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਕਹਿੰਦੇ ਨੇ ਵੀ ਮੁਰਗੀਆਂ ਆਂਡੇ ਨਹੀਂ ਦਿੰਦੀਆਂ, ਤਾਂ ਉਹਨਾਂ ਦਾ ਕੀ ਹੱਲ ਹੋ ਸਕਦਾ, ਜਾਂ ਫਿਰ ਜਿਨ੍ਹਾਂ ਦੀਆਂ ਮੁਰਗੀਆਂ ਆਂਡੇ ਦਿੰਦੀਆਂ ਦਿੰਦੀਆਂ ਬੰਦ ਕਰ ਗਈਆਂ, ਤੇ ਜਾਂ ਫਿਰ ਜਿਨ੍ਹਾਂ ਦੀਆਂ ਮੁਰਗੀਆਂ ਆਂਡੇ ਤਾਂ ਦਿੰਦੀਆਂ ਨੇ ਪਰ ਉਹ ਕੱਚੇ ਜਿਹੇ ਹੁੰਦੇ ਨੇ, ਉਹਨਾਂ ਵਾਸਤੇ ਆਪਾਂ ਇਹ ਵੀਡੀਓ ਬਣਾਉਣ ਲੱਗੇ ਹਾਂ। ਤੇ ਇਸ ਵੀਡੀਓ ਦੇ ਵਿੱਚ ਆਪਾਂ ਪੂਰਾ ਸਾਰੀਆਂ ਚੀਜ਼ਾਂ ਕਵਰ ਕਰਾਂਗੇ, ਵਿੱਚ ਹੀ ਕੱਚੇ ਆਂਡੇ, ਵਿੱਚ ਹੀ ਆਂਡੇ ਨਾ ਦੇਣਾ, ਵਿੱਚ ਹੀ ਆਂਡੇ ਦਿੰਦੀਆਂ ਦਿੰਦੀਆਂ ਬੰਦ ਕਰ ਗਈਆਂ, ਜਾਂ ਫਿਰ ਇੱਕ ਦੋ ਪੁਆਇੰਟ ਹੋਰ ਹੋਣਗੇ, ਉਹ ਵੀ ਮੈਂ ਅੱਗੇ ਵੀਡੀਓ ਦੇ ਵਿੱਚ ਕਵਰ ਕਰ ਦੇਣੇ ਆ। ਤਾਂ ਬਾਈ ਜੀ ਦੇਖੋ, ਜਦੋਂ ਮੁਰਗੀ ਨਾ ਸਹੀ ਏਜ ਦੇ ਵਿੱਚ ਆਉਂਦੀ ਆ, ਯਾਨੀ ਕਿ ਦੇਸੀ ਮੁਰਗੀ RIR ਜਾਂ ਫਿਰ ਬਲੈਕ ਐਸਟਰੋਲੋਪ ਆਂਡੇ ਵਾਸਤੇ ਪਾਲਦੇ ਆ, ਉਹ ਸਹੀ ਏਜ ਉਹਨਾਂ ਦੀ 4.5 ਮੰਥ ਹੁੰਦੀ ਆ। 4.5 ਮੰਥ ਦੇ ਵਿੱਚ ਜਦੋਂ ਆਉਂਦੀ ਆ ਮੁਰਗੀ, ਤਾਂ ਉਹਦਾ ਕਰਨਾ ਕੀ ਹੁੰਦਾ ਵੀਰੇ, ਇੱਕ ਲਾਈਟ ਮੈਨੇਜਮੈਂਟ ਆਪਾਂ ਨੇ ਫਾਰਮ ਦੇ ਅੰਦਰ ਕਰਕੇ ਰੱਖਣਾ ਹੁੰਦਾ। ਮੁਰਗੀ ਨੂੰ 16 ਘੰਟੇ ਲਾਈਟ ਚਾਹੀਦੀ ਹੁੰਦੀ ਹੈ ਅਤੇ 8 ਘੰਟੇ ਬਿਲਕੁਲ ਹਨੇਰਾ ਚਾਹੀਦਾ ਹੁੰਦਾ। ਅਤੇ ਕਈ ਵੀਰ ਤਾਂ ਪੂਰੀ ਰਾਤ 24 ਘੰਟੇ ਹੀ ਲਾਈਟ ਲਾ ਕੇ ਰੱਖਦੇ ਨੇ, ਇਹ ਵੀ ਚੀਜ਼ ਗਲਤ ਆ, ਸਟਰੈਸ ਦੇ ਵਿੱਚ ਆ ਜਾਂਦੀ ਆ, ਖੰਭ ਇੱਕ ਦੂਜੇ 'ਤੇ ਪੱਟਣ ਲੱਗ ਜਾਂਦੇ ਨੇ, ਫਿਰ ਸਟਰੈਸ 'ਚ ਆ ਕੇ ਮੁਰਗੀ ਅੰਡੇ ਨਹੀਂ ਦਿੰਦੀ। ਅਤੇ ਬਾਈ ਇਹ ਚੀਜ਼ ਕਰਨੀ ਆ ਤੁਸੀਂ, ਮੁਰਗੇ ਕੀ ਕਹਿੰਦੇ ਨੇ, ਲਾਈਟ ਦਾ ਮੈਨੇਜਮੈਂਟ ਕਰਨਾ 16 ਘੰਟੇ, 8 ਘੰਟੇ ਬਿਲਕੁਲ ਹਨੇਰਾ ਕਰਕੇ ਰੱਖਣਾ ਹੀ ਰੱਖਣਾ ਇਹਨਾਂ ਨੂੰ, ਇੱਦਾਂ ਕਰਨਾ ਹੈ ਆਪਾਂ ਨੇ। ਨੰਬਰ 2, ਜਿੰਨੇ ਵੀ ਮੁਰਗੇ ਨੇ ਆਪਣੇ ਫਾਰਮ ਦੇ ਵਿੱਚ, ਸਾਰੇ ਦੇ ਸਾਰੇ ਆਪਾਂ ਨੇ ਅਲੱਗ ਕਰ ਦੇਣੇ ਨੇ, ਮੁਰਗੀਆਂ ਅਲੱਗ ਕਰ ਦੇਣੀਆਂ ਨੇ, ਕਿਉਂਕਿ ਜਦੋਂ ਮੁਰਗੀ ਆਂਡੇ ਦੇਣ ਦੀ ਅਵਸਥਾ 'ਤੇ ਆਉਂਦੀ ਆ, ਉਹਨੂੰ ਬਿਲਕੁਲ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ, ਕੋਈ ਸਟਰੈਸ ਨਹੀਂ ਹੋਣਾ ਚਾਹੀਦਾ। ਮੁਰਗੇ ਤੰਗ ਪਰੇਸ਼ਾਨ ਕਰਦੇ ਨੇ ਅਤੇ ਦੱਬਦੇ ਨੇ ਜ਼ਿਆਦਾ। ਅਤੇ ਨੰਬਰ 2, ਆਪਣੀ ਜਿਹੜੀ ਖੁਰਾਕ ਆ ਉਹਦੇ ਵਿੱਚ ਸੁਧਾਰ ਹੋਣਾ ਚਾਹੀਦਾ। ਆਂਡਿਆਂ ਵਾਲੀ ਫੀਡ ਆਪਾਂ ਇਹਨਾਂ ਨੂੰ ਦੇ ਸਕਦੇ ਹਾਂ, ਅਤੇ ਜਿਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਕੈਲਸ਼ੀਅਮ ਹੁੰਦਾ ਆ, ਜਿਹਦੇ ਕਰਕੇ ਕਿ ਆਂਡੇ ਛੇਤੀ ਇਹ ਮੁਰਗੀ ਦੇਣ ਦੀ ਅਵਸਥਾ ਦੇ ਵਿੱਚ ਆਉਂਦੀ ਆ। ਜੇ ਇਹਨੂੰ ਆਪਾਂ ਘਰ ਦਾ ਦਾਣਾ ਪਾਉਂਦੇ ਤਾਂ ਉਹ 7-8 ਮਹੀਨੇ ਲਾ ਸਕਦੀ ਹੈ, ਪਰ ਜੇ ਆਪਾਂ ਆਂਡੇ ਵਾਲੀ ਫੀਡ ਪਾਉਂਦੇ ਹਾਂ ਤਾਂ ਉਹਦੇ ਨਾਲ 4.5 ਜਾਂ ਪੰਜਵੇਂ ਮਹੀਨੇ ਦੇ ਵਿੱਚ ਆਂਡੇ ਆਉਣੇ ਸ਼ੁਰੂ ਹੋ ਜਾਣਗੇ। ਤਾਂ ਬਈ ਦੇਖੋ, ਜਦੋਂ ਤੁਸੀਂ ਇਹ ਚੀਜ਼ ਕਰੋਗੇ, ਲੇਅਰ ਫੀਡ ਪਾਉਂਗੇ, ਲੇਅਰ ਫੀਡ ਦੀ ਵੀ ਗਿਣਤੀ ਤੁਸੀਂ ਕਰਨੀ ਆ। ਲੇਅਰ ਫੀਡ ਦੀ ਜਿਹੜੀ ਤੁਸੀਂ ਗਿਣਤੀ ਕਰੋਗੇ, ਉਹ ਬਾਈ ਇੱਕ ਮੁਰਗੀ ਨੂੰ 100 ਗ੍ਰਾਮ ਹੋਣੀ ਚਾਹੀਦੀ ਹੈ। 100 ਗ੍ਰਾਮ ਇੱਕ ਮੁਰਗੀ ਨੂੰ ਜਦ ਤੁਸੀਂ ਪਾਉਂਗੇ, ਭਾਵੇਂ ਇੱਕ ਟਾਈਮ 'ਚ ਪਾ ਦਿਓ, ਭਾਵੇਂ ਦੋ ਟਾਈਮ ਦੇ ਵਿੱਚ 50-50 ਗ੍ਰਾਮ ਕਰਕੇ ਪਾ ਦਿਓ, ਠੀਕ ਹੈ ਜੀ। ਜਿੰਨੀਆਂ ਮੁਰਗੀਆਂ ਰੱਖੀਆਂ ਨੇ ਤੁਸੀਂ, ਉਸ ਹਿਸਾਬ ਨਾਲ ਤੁਸੀਂ ਆਪਣਾ ਹਿਸਾਬ ਲਾ ਸਕਦੇ ਹੋ ਵੀ ਕਿੰਨੀ ਤੁਸੀਂ ਫੀਡ ਪਾਉਣੀ ਆ, ਠੀਕ ਹੈ। ਉਸ ਤੋਂ ਬਾਅਦ ਫੀਡ ਪਾਉਣ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਜਦੋਂ ਵੀ ਤੁਸੀਂ ਇੱਕ ਦਿਨ ਦੀ 100 ਗ੍ਰਾਮ ਫੀਡ ਕਰ ਦੋਗੇ, ਤਾਂ ਫਿਰ ਉਦੋਂ ਬਾਅਦ ਦੇ ਵਿੱਚ ਕੀ ਕਹਿੰਦੇ ਨੇ, ਮੁਰਗੇ ਅਲੱਗ ਹੋ ਗਏ, ਮੁਰਗੀਆਂ ਅਲੱਗ ਹੋ ਗਈਆਂ, 100 ਗ੍ਰਾਮ ਫੀਡ ਹੋ ਗਈ। ਉਹਦੇ ਨਾਲ ਨਾ ਤਾਂ ਮੁਰਗੀ ਜ਼ਿਆਦਾ ਮੋਟਾਪਾ ਕਰੂਗੀ, ਨਾ ਜ਼ਿਆਦਾ ਉਹ ਕਰੂਗੀ। ਕਈ ਹੁਣ ਜ਼ਿਆਦਾ ਫੀਡ ਪਾ ਜਾਂਦੇ ਨੇ, ਕਹਿੰਦੇ ਅਸੀਂ ਤਾਂ ਬਾਈ ਭਰ ਕੇ ਰੱਖ ਦਿੰਦੇ, ਆਪੇ ਹੀ ਖਾਈ ਜਾਂਦੇ ਨੇ। ਇਹ ਵੀ ਚੀਜ਼ ਗਲਤ ਆ, ਇਹ ਚੀਜ਼ ਆਪਾਂ ਨੇ ਨਹੀਂ ਕਰਨੀ ਆ। ਅਤੇ ਜਿਹੜੀਆਂ ਚੀਜ਼ਾਂ ਨਹੀਂ ਕਰਨੀਆਂ ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਹੀ ਰਹੂੰਗਾ। ਤਾਂ ਠੀਕ ਆ ਵੀਰੇ, ਇਹ ਚੀਜ਼ਾਂ ਆਪਾਂ ਨੇ ਕਰਨ ਤੋਂ ਬਾਅਦ ਮੁਰਗੀ ਨਾ 15 ਦਿਨ ਵੇਟ ਕਰੋ। 15 ਦਿਨਾਂ ਤੋਂ ਬਾਅਦ ਮੁਰਗੀ ਆਂਡੇ ਦਊਗੀ, ਉਹ ਦਊਗੀ। ਜਿਨ੍ਹਾਂ ਨੂੰ ਰਿਜ਼ਲਟ ਮਿਲਦਾ ਆ ਉਹ ਕਮੈਂਟ ਕਰਕੇ ਦੱਸੋ। ਜਿਨ੍ਹਾਂ ਨੇ ਮੇਰੀ ਗੱਲ ਮੰਨ ਕੇ ਇਹ ਚੀਜ਼ ਕਰੀ ਆ, ਉਹਨਾਂ ਨੂੰ ਰਿਜ਼ਲਟ ਮਿਲਿਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਰੇ ਸਾਨੂੰ ਰਿਜ਼ਲਟ ਮਿਲਿਆ, ਤਾਂ ਕਿ ਜਿਹੜੇ ਹੋਰ ਵੀ ਆਪਣੇ ਜਿਹੜੇ ਵਿਊਅਰ ਨੇ ਉਹ ਆਪਾਂ ਨੂੰ ਉਹ ਕਰਨ। ਹਾਲਾਂਕਿ ਮੈਨੂੰ ਜ਼ਿਆਦਾਤਰ ਸਬਸਕ੍ਰਾਈਬਰਾਂ ਦੇ ਜਾਂ ਫੋਲੋਵਰ ਦੇ ਫੋਨ ਆਉਂਦੇ ਨੇ ਕਿ ਵੀਰੇ ਇਹਦਾ ਇਲਾਜ ਦੱਸ ਦਿਓ। ਹਾਲਾਂਕਿ ਮੈਂ ਸਾਰਾ ਕੁਛ ਇਹਦੇ ਉੱਤੇ ਪਾਇਆ ਹੁੰਦਾ CRD ਬਾਰੇ। ਅੱਜ ਸਵੇਰੇ ਸਵੇਰੇ ਫੋਨ ਆਇਆ ਅਤੇ ਮੈਨੂੰ ਇਹ ਸਮਝ ਨਹੀਂ ਆਉਂਦੀ ਵੀਰੇ, ਮੇਰੀ ਵੀ ਥੋੜ੍ਹੀ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਤੇ, ਤੁਸੀਂ ਵੀਡੀਓ ਦੇਖਿਆ ਕਰੋ ਤਾਂ ਕਿ ਮੈਨੂੰ ਵੀ ਥੋੜ੍ਹਾ ਬਹੁਤਾ ਫਾਇਦਾ ਹੋਵੇ, ਤਾਂ ਹੋਰ ਜ਼ਿਆਦਾ ਮੈਂ ਵੀ ਤੁਹਾਡੀ ਹੈਲਪ ਕਰਾਂ, ਤੁਹਾਡੇ ਵੱਲੋਂ ਮੇਰੀ ਵੀ ਹੈਲਪ ਹੋ ਜਾਵੇ, ਹੈ ਨਾ। ਇਹ ਚੀਜ਼ ਸਮਝੋ, ਆਲਰੇਡੀ ਵੀਡੀਓ ਬਣਾਈਆਂ ਹੁੰਦੀਆਂ ਨੇ ਮੈਂ, ਤੁਸੀਂ ਉੱਥੇ ਜਾ ਕੇ ਦੇਖਿਆ ਕਰੋ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀਗਾ। ਆਂਡੇ 15 ਦਿਨਾਂ ਬਾਅਦ ਤੁਹਾਨੂੰ ਮਿਲਣਗੇ। ਅੱਜ ਦੀ ਵੀਡੀਓ ਦੇ ਵਿੱਚ ਇੰਨੇ, ਮਿਲਦੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।